ਪਾਰਕਿੰਗ ਵਿੱਚ ਖੜੀ ਠਾਰ ਗੱਡੀ ਨੂੰ ਲੱਗੀ ਅੱਗ ਕੋਲ ਪਏ ਕੂੜੇ ਨੂੰ ਅੱਗ ਲਗਾਉਣ ਕਾਰਨ ਵਾਪਰਿਆ ਹਾਦਸਾ ਲੁਧਿਆਣਾ ਦੇ ਦੁਗਰੀ ਫੇਜ 1 ਦੀ ਪਾਰਕਿੰਗ ਵਿੱਚ ਖੜੀ ਠਾਰ ਗੱਡੀ ਨੂੰ ਅਚਾਨਕ ਅੱਗ ਲੱਗ ਗਈ। આરોਪ ਹੈ ਕਿ ਕਿਸੇ ਵਿਅਕਤੀ ਵੱਲੋਂ ਪਾਰਕਿੰਗ ਵਿੱਚ ਪਏ ਕੂੜੇ ਨੂੰ ਅੱਗ ਲਗਾਏ ਜਾਣ ਕਾਰਨ ਇਹ ਅੱਗ ਕਾਰ ਤੱਕ ਪਹੁੰਚ ਗਈ। ਅਤੇ ਹਾਦਸਾ ਹੋਇਆ ਇਸ ਮੌਕੇ ਤੇ ਲੋਕਾਂ ਦਾ ਕਹਿਣਾ ਸੀ ਕਿ ਉਕਤ ਨੌਜਵਾਨ ਪਿੰਡ ਸੰਗੋਵਾਲ ਦਾ ਹੈ ਜਿਸ ਨੇ ਕਰੀਬ 2 ਮਹੀਨੇ ਪਹਿਲਾਂ ਹੀ ਇਸ ਗੱਡੀ ਨੂੰ ਖਰੀਦਿਆ ਸੀ ਅਤੇ ਇੱਥੇ ਜਿਮ ਲਗਾਉਣ ਵਾਸਤੇ ਆਉਂਦਾ ਸੀ ਜਦੋਂ ਅੱਗ ਲੱਗੀ ਤਾਂ ਉਹ ਪੁਲਿਸ ਥਾਣੇ ਵਿੱਚ ਸ਼ਿਕਾਇਤ ਦੇਣ ਲਈ ਗਏ ਫਿਲਹਾਲ ਅੱਗ ਤੇ ਕਾਬੂ ਪਾਇਆ ਜਾ ਚੁੱਕਿਆ ਹੈ ਮਨਦੀਪ ਸਿੰਘ ਮੇਰਾ ਨਾਮ ਹੈ ਜੀ ਕਿ ਅਸੀਂ ਕ੍ਰਿਕਟ ਖੇਡਣ ਜਾਂਦੇ ਹਾਂ ਇਸਵੇਰੇ ਰੋਜ਼ ਉੱਥੋਂ ਵਾਪਸ ਆ ਰਹੇ ਸੀ ਤੇ ਦੇਖਿਆ ਕਿ ਇੱਥੇ ਇੱਕ ਠਾਰ ਗੱਡੀ ਨੂੰ ਅੱਗ ਲੱਗੀ ਹੋਈ ਹੈ ਸੋ ਪਾਰਕਿੰਗ ਦੀ ਜਗ੍ਹਾ ਦੀ ਬੜਾ ਪੌਸ਼ ਏਰੀਆ ਹੈ ਇਹ ਫੇਸ 1 ਡੁਗਰੀ ਦਾ ਤੇ ਜਿਹੜੀ ਇੱਥੇ ਪਾਰਕਿੰਗ ਲੋਕੀ ਆਉਂਦੇ ਨੇ ਸਵੇਰੇ ਕੋਈ ਜਿਮ ਲਾਉਣ ਆਉਂਦੇ ਆ ਜੀ ਕੋਈ ਆਪਣੇ ਜਿਦਾ ਇੱਥੇ ਸਮਾਰਟ ਪੁਆਇੰਟ ਹੈ ਕੋਈ ਉੱਥਿਆਂ ਦੇ ਸ਼ਾਪਿੰਗ ਕਰਨ ਆਪਣੇ ਤੇ ਜ਼ਿਆਦਾਤਰ ਇੱਥੇ ਫਿਟਨੈਸ ਲਈ ਆਉਂਦੇ ਜੀ ਐਨੀ ਟਾਈਮ ਫਿਟਨੈਸ ਦੇ ਬਾਹਰ ਇਹ ਮੁੰਡਾ ਜਿਹਦੀ ਠਾਰ ਹੈ ਇਹ ਉੱਥੇ ਜਿਮ ਲਾਉਣ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਜਿਹੜੀ ਇਹ ਅੱਗ ਲੱਗੀ ਕਾਰਨ ਇਹ ਹੈ ਜੀ ਕਿ ਜਿਹੜੇ ਕੂੜਾ ਕੜਕਟ ਹੈ ਜਾਂ ਜਿਹੜੇ ਪੇੜ-ਪੌਦੇ ਜਿਹੜੇ ਵੀ ਇੱਥੇ ਗਰੇ ਹੋਏ ਸੀ ਉਹਨਾਂ ਜਿਨ੍ਹਾਂ ਨੇ ਇਹ ਉਹਨਾਂ ਤੋਂ ਅੱਗ ਲਗਾਈ ਗਈ ਹੈ ਕਿਸੇ ਮੁਲਾਜ਼ਮ ਨੇ ਲਾਈਏ ਅੱਗ ਜਾਂ ਜਿਹੜੇ ਕਾਰਪੋਰੇਸ਼ਨ ਜਿਹੜੇ ਸਫਾਈ ਕਰਮਚਾਰੀ ਨੇ ਇਹ ਉਹਨਾਂ ਵੱਲੋਂ ਬੜੀ ਅੰਗੈਲੀ ਦੇ ਨਾਲ ਇੱਥੇ ਜਿਹੜੀ ਇਹ ਉਹ ਅੱਗ ਲਗਾਈ ਹੈ ਜਿਹੜੀ ਅੱਗ ਚੱਲਦੇ ਚ ਇਹ ਕੂੜੇ ਨੂੰ ਅੱਗ ਲਗਾਈ ਜਿਹੜੇ ਪੇੜ ਤੇ ਪੱਤੇ ਡਿੱਗੇ ਨੇ ਥੱਲੇ ਪਲੱਸ ਉਹਨੂੰ ਮਿਕਸ ਕਰਕੇ ਕੂੜੇ ਨੂੰ ਮਿਕਸ ਕਰਕੇ ਇਹ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੋਂ ਲੈ ਕੇ ਇਹ ਕਿੱਥੋਂ ਅੱਗ ਲੱਗੀ ਹੈ ਤੇ ਚਲਦੇ-ਚਲਦੇ ਪਾਰਕਿੰਗ ਦੇ ਵਿੱਚ ਇਹ ਤਾਂ ਸਿਰਫ ਇਹ ਇੰਨਾ ਹੈਗਾ ਜੀ ਗੱਡੀ ਸਿਰਫ ਇੱਥੇ ਇੱਕ ਖੜੀ ਸੀ ਗੱਡੀਆਂ ਹੋਰ ਨਹੀਂ ਜੀ ਜਲਨੀ ਨੁਕਸਾਨ ਕੋਈ ਨਹੀਂ ਹੋਇਆ ਜੀ ਤੇ ਬਿਲਕੁਲ ਕਰਤਾ ਸੀ ਜੀ ਬਿਲਕੁਲ ਮੌਕੇ ਤੇ ਆਈ ਹੋਏ ਦੁਗਰੀ ਦੁਗਰੀ ਥਾਣਾ ਜੀ ਪੁਲਿਸ ਪ੍ਰਸ਼ਾਸਨ ਤੇ ਬਾਅਦ ਅਸੀਂ ਅਸੀਂ ਗਏ ਵੀ ਆ ਜੀ ਉੱਥੇ ਕਿਉਂਕਿ ਇਹ ਜਿਹੜੀ ਠਾਰ ਹੈ ਜਿੰਦੀ ਉਹ ਮੁੰਡੇ ਆ ਪਿੰਡ ਸੰਗੋਵਾਲ ਦਾ ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਬਾਈ ਜੀ ਇੱਥੇ ਸਾਡੇ ਕੋਈ ਇੰਨੇ ਜਾਣਦੇ ਨਹੀਂ ਤੇ ਉਹਨਾਂ ਨੇ ਮੇਰੀ ਹੈਲਪ ਇੰਨੀ ਲਈ ਕਿ ਤੁਸੀਂ ਨਾਲ ਆਓ ਸਾਡੇ ਤੇ ਥਾਣੇ ਦੇ ਵਿੱਚ ਚੱਲੋ ਤੇ ਮੁੰਡੇ ਨੇ ਇਹ ਸਿਰਫ 2 ਮਹੀਨੇ ਪਹਿਲੇ ਨਵੀਂ ਠਾਰ ਕਢਾਈ ਹੈ ਜਿਹੜੀ ਸਫਾਈ ਕਰਮਚਾਰੀ ਉਹਨਾਂ ਵੱਲੋਂ ਕੀ ਕੀਤਾ ਗਿਆ ਅਸੀਂ ਜੀ ਉਹਨਾਂ ਨੂੰ ਥਾਣੇ ਪਹਿਲੇ ਲੈ ਕੇ ਗਏ ਅਸੀਂ ਥਾਣੇ ਰਿਪੋਰਟ ਅਸੀਂ ਦਰਜ ਕਰਾਈਏ ਥਾਣੇ ਵੱਲਿਆਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਹੈ ਉੱਥੇ ਕੋਈ ਜਿਹੜੇ ਆਪਣੇ ਥਾਣੇ ਦੇ ਜਿਹੜਾ ਦੀ ਥਾਣੇ ਵੱਲਿਆਂ ਨੇ ਸਾਨੂੰ ਉੱਥੇ ਆਪਣੇ ਉਹਨਾਂ ਦੇ ਕੋਈ ਦੋ ਕੇਸ ਉੱਥੇ ਲੱਗੇ ਸੀ ਉਹ ਛੱਡ ਕੇ ਸਾਡੇ ਨਾਲ ਬਕਾਇਦਾ ਤੁਰੇ ਨੇ ਤੇ ਇੱਥੇ ਫੇਜ਼ 2 ਦੇ ਵਿੱਚ ਮੰਦਰ ਦੇ ਕੋਲ ਜਿਹੜੇ ਕੁਲਵੰਤ ਸਿੰਘ ਸਿੱਧੂ ਜੀ ਦਾ ਦਫਤਰ ਹੈ ਉੱਥੇ ਗਏ ਨੇ ਉੱਥੇ ਉਹਨਾਂ ਦੀ ਜੋ ਵੀ ਸਹਾਇਤਾ ਸੀ ਉਹਨਾਂ ਨੇ ਸਾਨੂੰ ਪੂਰੀ ਸਪੋਰਟ ਕੀਤੀ ਹੈ ਕੁਲਵੰਤ ਸਿੰਘ ਸਫਾਈ ਕਰਮਚਾਰੀਆਂ ਨੇ ਜੀ ਫਿਲਹਾਲ ਉੱਥੇ ਦਾ ਜਿਹੜੇ ਨੰਬਰਦਾਰ ਜੀ ਨੂੰ ਬੁਲਾਇਆ ਗਿਆ ਉਹਨਾਂ ਨੇ ਸੀਸੀਟੀ ਜਿਹੜੀ ਸੀਸੀਟੀ ਫੁਟੇਜ ਅਸੀਂ ਕਢਵਾਈ ਹੈ ਇਲਾਕਾ ਨਿਵਾਸੀਆਂ ਤੋਂ ਜਿਹੜੇ ਇੱਥੇ ਆਸ-ਪਾਸੇ ਦੇ ਉਹਨਾਂ ਨੇ ਇਹ ਕਿਹਾ ਜੀ ਕਿ ਇਹ ਜਿਹੜਾ ਮੁਲਾਜ਼ਮ ਹੈ ਇਹ ਸਾਡਾ ਨਹੀਂ ਹੈ